ਕੋਈ ਵੀ ਅਨਸਰ ਇਦਾਂ ਦੀ ਗਲਤ ਸ਼ਬਦਾਵਲੀ ਵਰਤੇਗਾ masih ਭਾਈਚਾਰੇ ਦੇ ਖਿਲਾਫ ਜਾਂ ਰੱਬ ਦੇ ਦਾਸਾਂ ਦੇ ਖਿਲਾਫ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਇਹਦੇ ਕੀਤੀ ਜਾਏਗੀ।
ਰਿਹਾ।
क्रिसमस मना रहे हो, तुम्हें नहीं पता इस समय नहीं मनाना, हमारे धर्म में ये चल रहा है।
ਉਹ ਖੁਸ਼ੀ ਦਾ ਪ੍ਰੋਗਰਾਮ ਹੈ, ਉਹ ਮਨਾਉਣ। ਤੁਹਾਡਾ ਮਰ ਗਿਆ, ਤੁਸੀਂ ਮਰ ਗਏ ਦਾ ਮਨਾਓ।
रोने वाला अपना काम करे, वो रोता रहे, हंसने वाला हंसता रहे।
ਪਹਿਲੀ ਗੱਲ ਤਾਂ ਇਹ ਪਾਸਟਰ ਨਹੀਂ ਹੈਗਾ, ਦੂਜੀ ਗੱਲ ਇਹ, ਤੀਜੀ ਗੱਲ ਇਹ ਹੋਰ ਹੀ ਕੋਈ ਦੁਨੀਆ ਦੇ ਉੱਤੇ, ਤੇ ਚੌਥੀ ਗੱਲ ਇਹ ਈਸਾਈ ਨਹੀਂ ਹੈਗਾ।
ਤੁਹਾਡੇ ਚੈਨਲ ਨੂੰ ਵੀ ਤਾਲਾ ਲਾਇਆ ਜਾਏਗਾ ਔਰ ਤੁਹਾਡੀ ਜ਼ੁਬਾਨ ਤੇ ਵੀ ਤਾਲਾ ਲਾਇਆ ਜਾਏਗਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਵੀ YouTube channel ਬਣਾ ਕੇ ਵੱਖ-ਵੱਖ ਸ਼ਰਾਰਤੀ ਅਨਸਰ ਜੋ ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਔਰ masih ਭਾਈਚਾਰੇ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤ ਰਹੇ ਸੀ। ਅੱਜ ਅਸੀਂ ਦੋ ਯੂਟਿਊਬਰਾਂ ਦੇ ਉੱਪਰ ਪਰਚਾ ਦਰਜ ਕਰਵਾਇਆ ਵਾ। ਇੱਕ ਦਾ ਨਾਮ ਦਮਨ ਢਿੰਗਰਾ ਔਰ ਇੱਕ ਦਾ ਨਾਮ ਮਨਪ੍ਰੀਤ ਸਿੰਘ, ਜਿਨ੍ਹਾਂ ਨੇ ਬਹੁਤ ਗੰਦੀ ਸ਼ਬਦਾਵਲੀ ਦਾ ਯੂਜ਼ ਕੀਤਾ ਸੀ ਪਰਮੇਸ਼ਵਰ ਦੇ ਦਾਸਾਂ ਦੇ ਲਈ। ਅੱਜ ਉਹਨਾਂ ਦੇ ਉੱਪਰ FIR ਅਸੀਂ ਦਰਜ ਕਰਵਾ ਦਿੱਤੀ ਆ ਔਰ ਪ੍ਰਸ਼ਾਸਨ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵਾ ਵੀ ਭਵਿੱਖ ਵਿੱਚ ਵੀ ਕੋਈ ਵੀ ਅਨਸਰ ਇਦਾਂ ਦੀ ਗਲਤ ਸ਼ਬਦਾਵਲੀ ਵਰਤੇਗਾ masih ਭਾਈਚਾਰੇ ਦੇ ਖਿਲਾਫ ਜਾਂ ਰੱਬ ਦੇ ਦਾਸਾਂ ਦੇ ਖਿਲਾਫ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਇਹਦੇ ਕੀਤੀ ਜਾਏਗੀ। ਔਰ ਮੈਂ ਦੱਸਣਾ ਚਾਹੁੰਦਾ ਇਹਨਾਂ ਚੈਨਲ ਵਾਲਿਆਂ ਨੂੰ, ਤੁਸੀਂ YouTube channel ਬਣਾ ਕੇ ਆਪਣੀ ਮਰਜ਼ੀ ਦੇ ਨਾਲ ਜੋ ਤੁਹਾਡੇ ਮੂੰਹ ਚ ਆਉਂਦਾ ਤੁਸੀਂ ਬੋਲਣਾ ਸ਼ੁਰੂ ਕਰ ਦਿੰਦੇ ਹੋ। ਨਾ ਹੀ ਤੇ ਤੁਸੀਂ ਕਿਸੇ ਦਾ ਪੱਖ ਲੈਂਦੇ ਹੋ, ਨਾ ਹੀ ਤੇ ਤੁਸੀਂ ਕਿਸੇ ਦੀ ਗੱਲ ਸੁਣਦੇ ਹੋ। ਕੈਮਰੇ ਅੱਗੇ ਬੋਲ ਕੇ ਤੁਸੀਂ ਇਦਾਂ ਆਪਣੇ ਆਪ ਨੂੰ ਸਮਝਦੇ ਹੋ ਜਿੱਦਾਂ ਤੁਹਾਨੂੰ ਕੋਈ ਨਹੀਂ ਸੁਣ ਰਿਹਾ। ਸੋ ਤੁਹਾਡੇ ਚੈਨਲ ਨੂੰ ਵੀ ਤਾਲਾ ਲਾਇਆ ਜਾਏਗਾ ਔਰ ਤੁਹਾਡੀ ਜ਼ੁਬਾਨ ਤੇ ਵੀ ਤਾਲਾ ਲਾਇਆ ਜਾਏਗਾ। ਔਰ ਇਸ ਪਰਚੇ ਦੇ ਨਾਲ ਤੁਸੀਂ ਬਚਣਾ ਨਹੀਂ ਹੈ ਇਕੱਲਾ, ਹੁਣ ਕੋਰਟ ਦੇ ਵਿੱਚ ਵੀ ਪਟੀਸ਼ਨ ਪਾ ਕੇ ਤੁਹਾਡੇ ਤੇ ਮਾਨਹਾਨੀ ਦਾ ਦਾਅਵਾ ਕਰਵਾਇਆ ਜਾਏਗਾ ਔਰ ਤੁਹਾਡਾ ਚੈਨਲ ਜਿਹੜਾ ਵਾ ਪਰਮਾਨੈਂਟ ਪੂਰਨ ਤੌਰ ਤੇ ਬੰਦ ਕਰਵਾਇਆ ਜਾਏਗਾ। ਦੇਖੋ, ਅਸੀਂ ਮੀਡੀਆ ਭਾਈਚਾਰੇ ਦੀ ਇੱਜ਼ਤ ਮਾਨ ਸਤਿਕਾਰ ਕਰਦੇ ਹਾਂ, ਮਗਰ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ masih ਭਾਈਚਾਰੇ ਨੂੰ ਟਾਰਗੇਟ ਕਰਦੇ ਆ, ਆਏ ਦਿਨ ਵੱਖਰੇ ਵੱਖਰੇ ਸੋਸ਼ਲ ਮੀਡੀਆ ਤੋਂ masih ਭਾਈਚਾਰੇ ਦੇ ਖਿਲਾਫ ਬੋਲਦੇ ਆ, ਉਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਤੁਹਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਵਾਈ ਜਾਏਗੀ। ਔਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਖਾਸ ਕਰਕੇ ਸਿੱਖ ਭਾਈਚਾਰਾ ਸਾਡੇ ਵੱਡੇ ਭਰਾ ਨੇ। ਅਸੀਂ ਜਿੰਨਾ ਪਵਿੱਤਰ ਬਾਈਬਲ ਦਾ ਮਾਨ ਸਤਿਕਾਰ ਕਰਦੇ ਹਾਂ, ਓਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਨ ਸਤਿਕਾਰ ਕਰਦੇ ਹਾਂ, ਭਗਵਤ ਗੀਤਾ ਦਾ ਕਰਦੇ ਹਾਂ, ਕੁਰਾਨ ਸ਼ਰੀਫ ਦਾ ਕਰਦੇ ਹਾਂ, ਰਮਾਇਣ ਦਾ ਕਰਦੇ ਹਾਂ। ਔਰ ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। ਔਰ ਜਿਹੜੇ ਇਦਾਂ ਦੇ ਅਨਸਰ ਨੇ, ਜਿਹੜੇ ਸਮਾਜ ਦੇ ਵਿੱਚ ਗੰਦਗੀ ਫੈਲਾਉਂਦੇ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਆਪਸੀ ਭਾਈਚਾਰਕ ਸਾਂਝ ਖਰਾਬ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਦੇ ਖਿਲਾਫ ਆ। ਔਰ ਇਦਾਂ ਦੀਆਂ ਕਾਨੂੰਨੀ ਕਾਰਵਾਈਆਂ ਇਹਨਾਂ ਤੇ ਇਦਾਂ ਹੀ ਅਸੀਂ ਕਰਵਾਉਂਦੇ ਰਵਾਂਗੇ ਔਰ ਇਹਨਾਂ ਦੇ ਮੂੰਹ ਨੂੰ ਬੰਦ ਕਰਾਂਗੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ। masih ਭਾਈਚਾਰੇ ਦੀ ਫਿਰ ਜਿੱਤ ਹੋਈ ਆ, ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ। ਸਾਰੇ ਮੇਰੇ ਵੱਲੋਂ ਜੈ masih ਦੀ। ਹਾਲੇਲੂਇਆ, ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ masih ਕੇ ਨਾਮ ਕੀ। ਹਾਲੇਲੂਇਆ। ਧੰਨਵਾਦ।